ਪਾਠ ਸੱਤਵਾਂ, ਨਾਂਵ। ਮਨੁੱਖ ਨੇ ਆਪਣੇ ਆਲੇ-ਦੁਆਲੇ ਹਰ ਵਸਤੂ ਜਾਂ ਭਾਵ ਨੂੰ ਪਹਿਚਾਨਣ ਲਈ ਕੋਈ ਨਾ ਕੋਈ ਨਾਂ ਦਿੱਤਾ ਹੈ। ਅਜਿਹੇ ਸ਼ਬਦ ਵਿਆਕਰਣ ਵਿੱਚ ਨਾਂਵ ਅਖਵਾਉਂਦੇ ਹਨ। ਇੱਥੇ ਇੱਕ ਗੱਲ ਸਮਝ ਲੈਣਾ ਬਹੁਤ ਜ਼ਰੂਰੀ ਹੈ ਕਿ ਕਈ ਚੀਜ਼ਾਂ ਨੂੰ ਅਸੀਂ ਆਪਣੀਆਂ ਅੱਖਾਂ ਨਾਲ ਵੇਖ ਸਕਦੇ ਹਾਂ, ਪਰ ਕਈਆਂ ਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ। ਨਾਂਵ। ਦਿਖਾਈ ਦੇਣ ਵਾਲੀਆਂ ਦਿੱਖ: ਦਲੀਪ, ਮੁੰਬਈ, ਹਿਮਾਲਾ, ਪਰਬਤ, ਪੁਸਤਕ, ਨਦੀ, ਕਣਕ, ਲੜਕਾ। ਦਿਖਾਈ ਨਾ ਦੇਣ ਵਾਲਾ ਅਦਿੱਖ: ਪ੍ਰੇਮ, ਨਫ਼ਰਤ, ਉਤਸ਼ਾਹ, ਨਿਰਾਸ਼ਾ, ਭਲਾਈ, ਸਫਲਤਾ, ਗੁੱਸਾ, ਖੁਸ਼ੀ। ਇਸ ਲਈ ਹਰ ਉਹ ਚੀਜ਼, ਚਾਹੇ ਉਹ ਦਿਖਾਈ ਦਿੰਦੀ ਹੈ ਚਾਹੇ ਦਿਖਾਈ ਨਹੀਂ ਦਿੰਦੀ, ਹਰੇਕ ਦਾ ਕੁਝ ਨਾ ਕੁਝ ਨਾਂ ਜ਼ਰੂਰ ਹੁੰਦਾ ਹੈ। ਇਹ ਨਾਂ ਹੀ ਨਾਂਵ ਅਖਵਾਉਂਦੇ ਹਨ। ਨਾਂਵ ਦੀ ਪਰਿਭਾਸ਼ਾ। ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਜੀਵ, ਭਾਵ, ਹਾਲਤ ਆਦਿ ਦਾ ਬੋਧ ਕਰਵਾਉਣ, ਉਹਨਾਂ ਨੂੰ ਨਾਂਵ ਕਹਿੰਦੇ ਹਨ, ਜਿਵੇਂ ਰਾਮ, ਗੀਤਾ, ਸੋਨਾ, ਕਣਕ, ਜਲੰਧਰ, ਖੁਸ਼ੀ, ਮਿਠਾਸ ਆਦਿ। ਨਾਂਵ ਦੀਆਂ ਕਿਸਮਾਂ। ਨਾਂਵ ਦੀਆਂ ਪੰਜ ਕਿਸਮਾਂ ਹੁੰਦੀਆਂ ਹਨ। ਆਮ ਨਾਂਵ ਜਾਂ ਜਾਤੀਵਾਚਕ ਨਾਂਵ, ਖਾਸ ਨਾਂਵ ਜਾਂ ਨਿੱਜਵਾਚਕ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਨਾਂਵ, ਭਾਵਵਾਚਕ ਨਾਂਵ। ਆਮ ਨਾਂਵ ਜਾਂ ਜਾਤੀਵਾਚਕ ਨਾਂਵ। ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਅਤੇ ਸਥਾਨ ਦੀ ਪੂਰੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਵਾਉਣ, ਉਹਨਾਂ ਨੂੰ ਆਮ ਨਾਂਵ ਜਾਂ ਜਾਤੀਵਾਚਕ ਨਾਂਵ ਕਿਹਾ ਜਾਂਦਾ ਹੈ, ਜਿਵੇਂ ਪੁਸਤਕ, ਮਨੁੱਖ, ਨਗਰ, ਮੋਰ, ਲੜਕਾ ਆਦਿ। ਖਾਸ ਨਾਂਵ ਜਾਂ ਨਿੱਜਵਾਚਕ ਨਾਂਵ। ਜਿਹੜੇ ਸ਼ਬਦ ਤੋਂ ਕਿਸੇ ਖਾਸ ਵਿਅਕਤੀ, ਖਾਸ ਵਸਤੂ, ਖਾਸ ਜੀਵ ਅਤੇ ਖਾਸ ਸਥਾਨ ਦੇ ਨਾਂ ਦਾ ਬੋਧ ਹੁੰਦਾ ਹੈ, ਉਸ ਨੂੰ ਖਾਸ ਨਾਂਵ ਕਿਹਾ ਜਾਂਦਾ ਹੈ, ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਅਨੰਦਪੁਰ ਸਾਹਿਬ, ਸਤਲੁਜ, ਬਿਆਸ, ਹਿਮਾਲਾ ਆਦਿ। ਵਸਤੂਵਾਚਕ ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਬੋਧ ਹੋਵੇ, ਉਸ ਨੂੰ ਵਸਤੂਵਾਚਕ ਨਾਂਵ ਕਹਿੰਦੇ ਹਨ, ਜਿਵੇਂ ਸੋਨਾ, ਦੁੱਧ, ਕਣਕ ਆਦਿ। ਇਕੱਠਵਾਚਕ ਨਾਂਵ। ਜਿਹੜੇ ਸ਼ਬਦ ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਣ, ਉਹਨਾਂ ਨੂੰ ਇਕੱਠਵਾਚਕ ਨਾਂਵ ਕਹਿੰਦੇ ਹਨ, ਜਿਵੇਂ ਫੌਜ, ਇੱਜੜ, ਜਮਾਤ, ਸਭਾ ਆਦਿ। ਭਾਵਵਾਚਕ ਨਾਂਵ। ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਅਤੇ ਹਾਲਤ ਦਾ ਗਿਆਨ ਹੋਵੇ, ਉਸ ਨੂੰ ਭਾਵਵਾਚਕ ਨਾਂਵ ਕਿਹਾ ਜਾਂਦਾ ਹੈ, ਜਿਵੇਂ ਖੁਸ਼ੀ, ਗਮੀ, ਉਦਾਸੀ, ਬਚਪਨ, ਜਵਾਨੀ ਆਦਿ।
ਆਓ ਦੁਹਰਾਈਏ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਭਾਵ ਜਾਂ ਚੀਜ਼ ਦੇ ਨਾਂ ਦਾ ਪਤਾ ਲੱਗੇ, ਉਹ ਨਾਂਵ ਹੁੰਦੇ ਹਨ। ਸਮੁੱਚੀ ਜਾਤੀ ਦੇ ਨਾਂ ਨੂੰ ਦੱਸਣ ਵਾਲੇ ਜਾਤੀਵਾਚਕ ਨਾਂਵ ਹੁੰਦੇ ਹਨ। ਕਿਸੇ ਖਾਸ ਵਿਅਕਤੀ, ਸਥਾਨ, ਚੀਜ਼ ਦਾ ਨਾਂ ਦੱਸਣ ਵਾਲੇ ਸ਼ਬਦ ਨਿਜਵਾਚਕ ਨਾਂਵ ਹੁੰਦੇ ਹਨ। ਗਿਣਨਯੋਗ ਜੀਵਾਂ, ਵਿਅਕਤੀਆਂ ਦੇ ਇਕੱਠ ਦੇ ਲਈ ਵਰਤੇ ਜਾਣ ਵਾਲੇ ਸ਼ਬਦ ਇਕੱਠਵਾਚਕ ਨਾਂਵ ਹੁੰਦੇ ਹਨ। ਕਿਸੇ ਤੋਲੀ ਜਾਂ ਮਾਪੀ ਜਾਣ ਵਾਲੀ ਚੀਜ਼ ਦਾ ਨਾਂ ਦੱਸਣ ਵਾਲੇ ਸ਼ਬਦ ਵਸਤੂਵਾਚਕ ਨਾਂਵ ਹੁੰਦੇ ਹਨ। ਜਿਹੜੇ ਸ਼ਬਦਾਂ ਤੋਂ ਕਿਸੇ ਦੇ ਗੁਣ, ਭਾਵ, ਹਾਲਤ ਆਦਿ ਦਾ ਗਿਆਨ ਹੋਵੇ ਪਰ ਨਜ਼ਰ ਨਾ ਆਵੇ, ਭਾਵਵਾਚਕ ਨਾਂਵ ਹੁੰਦੇ ਹਨ।